ਠੀਕ ਹੈ, ਠੀਕ ਹੈ, ਉੱਥੇ ਟਰੈਕਟਰ ਲਾ ਲੈਣਾ ਉਹਨੇ।
ਇੱਕ ਕੰਮ ਕਰਾਂਗੇ, ਉਹਨਾਂ ਨਾਲ 5 ਮਿੰਟ ਚ ਕਢਾ ਦਿੰਦਾ ਇਹਦੇ ਕੋਲ।
ਇਹ ਕੌਣ ਕੀ ਹੈ ਬੰਦਾ? ਅੱਛਾ, ਰਾਤ ਵਾਲਾ ਮਾਲ ਹੈ। ਠੀਕ ਹੈ। ਇੱਕ ਨਾ
ਚਲੋ ਮੈਂ ਗੱਡੀ ਆਈ, ਉਹ 10 ਥੈਲੇ ਯੂਰੀਆ 10 ਥੈਲੇ ਨਾਲ ਕਿੰਨੀ ਰਹੇਗੀ ਜੀ?
10 ਥੈਲੇ ਯੂਰੀਏ ਦੇ ਲੈ ਲਓ, ਸਲਫਰ ਲੈ ਜਾਓ, ਕਿਉਂਕਿ ਜਿਹੜੀ ਸਸਤੀ ਵਾਲੀ ਪਟਾਸ਼ ਹੈ ਉਹ ਤਾਂ ਮੈਨੂੰ ਮੰਗਵਾ ਕੇ ਦੇਣੀ ਪੈਣੀ ਹੈ ਤੁਹਾਨੂੰ। ਮਹਿੰਗੀ ਵਾਲੀ 750 ਵਾਲੀ ਪਈ ਹੈ।
ਸਲਫਰ ਕਿੰਨਾ ਲੈਣਾ ਪਊ? 10 ਥੈਲਿਆਂ ਨਾਲ ਕਿੰਨਾ ਲੈਣਾ ਪਊਗਾ ਜੀ?
ਸਲਫਰ 50 ਕੁ ਕਿੱਲੋ ਲੈ ਜਾਓ, ਪੈਣੀ ਹੋਏ ਤੁਹਾਡੇ ਖੇਤਾਂ 'ਚ।
ਕੀ ਰੇਟ ਜੀ?
700 ਰੁਪਏ ਕਿੱਲੋ ਹੈ ਨਾ, 700 ਰੁਪਏ ਦੀ 10 ਕਿੱਲੋ।
ਕਿੰਨੇ ਦਾ ਬਣ ਗਿਆ ਜੀ?
ਕਿੰਨੀ ਪਾਉਂਦੇ ਹੋ ਤੁਸੀਂ ਸੱਚ ਸਲਫਰ?
10 ਥੈਲਿਆਂ ਨਾਲ ਇਹਨਾਂ ਨਾ ਕਰੋ, 10 ਥੈਲਿਆਂ ਸਹੀ ਸਹੀ ਦੇ ਦਿਓ ਜੀ, 5 ਕੁ ਪੈਕਟ ਦੇ ਦਿਓ ਸਾਰਾ।
ਰਚਨ ਜੀ, ਤੁਸੀਂ ਇੱਕ ਮੇਰੀ ਬੇਨਤੀ ਸੁਣੋ, ਮੈਂ ਤੁਹਾਨੂੰ ਇਹ ਪੁੱਛਦਾ, ਆਲੂਆਂ 'ਚ ਸਲਫਰ ਪਾਉਂਦੇ ਹੋ?
ਪਾਉਂਦੇ ਆ ਜੀ। ਹੁਣ ਤਾਂ ਐਤਕੀ ਤਾਂ ਸਰ ਸੁਪਰ ਪਾਈ ਹੈ ਜੀ ਤੁਹਾਡੀ ਸੁਪਰ ਨਾ, ਉਹ ਤੋਂ ਔਜਲੇ ਵਾਲਾ ਸਾਹਿਬ ਤੋਂ ਮੈਂ ਚੱਕ ਲਈ ਸੀਗੀ।
ਕਿੰਨੀ ਪਾਉਂਦੇ ਹੋ? ਕਿੰਨੀ ਪਾਉਂਦੇ ਹੋ? ਔਜਲੇ ਤੋਂ?
ਹਾਂ, ਕੋਰੋਮੰਡਲ ਦੀ।
ਕੋਰੋਮੰਡਲ ਦੀ ਨਹੀਂ, ਮੈਂ ਤਾਂ ਜ਼ੀਰੋ ਔਨ ਕਿਹਾ ਸੀ ਤੁਹਾਨੂੰ।
ਨਹੀਂ, ਤੁਹਾਡੇ ਕੋਲ ਮੇਨ ਤਾਂ ਕੋਰੋਮੰਡਲ ਦੀ ਹੈ ਜਿਹੜੀ ਤੁਸੀਂ ਉਹ ਤਾਂ ਸਾਨੂੰ ਗਾਈਡ ਕਰਿਆ ਖੱਟੜੇ ਪੋਟੈਟੋ ਗਰੁੱਪ 'ਤੇ ਜੀ।
ਹਾਂ ਹਾਂ, ਕੀਤਾ।
ਫਿਰ ਉਹ ਹੁਣ ਪਾ ਰਹੇ ਆ ਦੋ ਦੋ ਥੈਲੇ ਸਲਫਰ ਤਾਂ ਉਹ 'ਚ ਆਲਰੇਡੀ ਬਹੁਤ ਹੈ ਜੀ।
ਕੀ ਚ?
ਸੁਪਰ 'ਚ 11% ਨਹੀਂ ਕਹਿ ਰਹੀ ਕੰਪਨੀ।
ਹਾਂ, ਕਹਿੰਦੀ।
5 ਪੈਕਟ ਦੇ ਦਿਓ ਸਰ, 10 ਥੈਲੇ ਲੱਦ ਦਿਓ ਯੂਰੀਏ ਦੇ।
ਅੱਛਾ, ਤੁਹਾਨੂੰ ਇੱਕ ਗੱਲ ਪੁੱਛਦਾ ਮੈਂ, ਤੁਸੀਂ ਔਜਲੇ ਤੋਂ ਮਾਲ ਚੱਕ ਲਿਆ, ਗਾਈਡ ਮੈਨੇ ਕੀਤਾ, ਮੈਨੂੰ ਕੀ ਮਿਲਿਆ?
ਹਾਂਜੀ ਸਰ, ਤੁਹਾਡੇ ਕੋਲ ਪੁੱਛਿਆ ਸੀਗਾ, ਤੁਹਾਡੇ ਕੋਲ ਮਿਲੀ ਨਹੀਂ ਹੈਗੀ ਕੋਰੋਮੰਡਲ ਦੀ।
ਕਿਹੜੀ ਕੋਰੋਮੰਡਲ? ਤੁਸੀਂ ਮੇਰੇ ਨਾਲ ਵਰਤਣਾ, ਬ੍ਰਾਂਡ ਨਾਲ ਨਹੀਂ ਵਰਤਣਾ। ਮੈਨੇ ਦੇਖਣਾ ਵੀ ਮੇਰੇ ਗਾਹਕ ਨੂੰ ਮੈਂ ਕਿਵੇਂ ਬਚਾ ਕੇ ਰੱਖਾਂ।
ਉਹ ਗੁਲਿਆਣੀ ਸਾਹਿਬ ਦੀ ਆੜੀ ਹੈ ਜੀ, ਉਹਨਾਂ ਦੇ ਕੋਲ ਦੁਕਾਨ ਹੈ ਉਹਨਾਂ ਦੀ ਉੱਥੇ।
ਪਤਾ ਮੈਨੂੰ।
ਇੱਕੋ ਇਕੱਠੇ ਹੀ ਖਾਂਦੇ ਪੀਂਦੇ ਨੇ ਬੈਠਦੇ ਜੀ, ਉਹ ਜਵਾਬ ਨਹੀਂ ਦਿੰਦੇ ਜੀ।
ਇੱਕ ਮਿੰਟ, ਇੱਕ ਮਿੰਟ। ਜਿੱਥੇ ਤੁਸੀਂ ਬੈਠੇ ਹੋ, ਪਰਮਾਤਮਾ ਦਾ ਇਹ ਸ਼ੁਕਰ ਹੈ, ਅਸੀਂ ਹੋਲਸੇਲਰ ਹੈ। ਜਿਨ੍ਹਾਂ ਦਾ ਤੁਸੀਂ ਨਾਮ ਲੈਂਦੇ ਹੋ, ਇਹਨਾਂ ਨੂੰ ਸਭ ਨੂੰ ਅਸੀਂ ਗੱਡੀਆਂ ਗੱਡੀਆਂ, ਦੋ ਦੋ ਗੱਡੀਆਂ, ਚਾਰ ਚਾਰ ਗੱਡੀਆਂ ਭੇਜਦੇ
ਇਹ ਕੋਰੋਮੰਡਲ ਇਹਨੂੰ ਵੀ ਤੁਸੀਂ ਭੇਜੀ ਔਜਲਾ ਸਾਹਿਬ ਨੂੰ ਜੀ?
ਹੈ। ਜੀ, ਅਸੀਂ ਭੇਜਦੇ, ਠੀਕ ਹੈ।
ਔਜਲਾ ਸਾਹਿਬ ਨੂੰ ਤੁਸੀਂ
ਜਿਹੜਾ ਮਾਲ ਜੇ ਸਾਡੇ ਕੋਲੋਂ ਮੁੱਕ ਗਿਆ, ਫਿਰ ਅਸੀਂ ਕਿਵੇਂ ਦਈਏ?
ਹੁਣ ਮੰਗਾਉਣਾ ਨਹੀਂ ਕੋਰੋਮੰਡਲ ਦਾ ਰੈਂਕ ਲੱਗਣਾ
ਕੋਰੋਮੰਡਲ ਦੀ ਕੰਪਨੀ 'ਚ ਮਾਲ ਪੰਜਾਬ 'ਚ ਭੇਜਣਾ ਬੰਦ ਕਰਤਾ। ਉਹ ਕਹਿੰਦੇ ਵੀ ਸਾਡੇ ਕੋਲ ਸਪਲਾਈ ਥੋੜ੍ਹੀ ਹੈ, ਅਸੀਂ ਭੇਜ ਨਹੀਂ ਸਕਦੇ।
ਇੱਥੋਂ ਹੀ ਲੱਗਣਾ ਯੂਰੀਆ ਜੀ।
ਹਾਂ, ਲਗਵਾ
25 ਕਿੱਲੋ ਦੇ ਦਿਓ ਸਰ, 25 ਕਿੱਲੋ ਦੇ ਦਿਓ, ਐਂ ਨਾ ਕਰੋ ਪੈਸੇ, 25 ਕਿੱਲੋ ਦੇ ਦਿਓ ਸਰ।
ਲੈ ਲਿਓ, ਲੈ ਲਿਓ। ਤੁਸੀਂ ਮੈਨੂੰ ਸਰ ਨਾ ਕਹੋ, ਮੈਂ ਤੁਹਾਡਾ ਛੋਟਾ ਭਰਾ ਹੈ, ਛੋਟਾ ਭਰਾ ਹੈ।
ਯੂਰੀਆ ਦਾ ਸਰ ਹੁਣ ਬਿਨਾਂ ਦੇ ਦਿਆ ਕਰੋ, ਯੂਰੀਆ ਹਲੇ ਖੁੱਲਿਆ ਨਹੀਂ ਹੈਗਾ ਸਰ ਯੂਰੀਆ।
ਯੂਰੀਆ ਤਾਂ ਨਹੀਂ ਖੁੱਲਣਾ
ਬਿਨਾਂ ਟੈਗਿੰਗ ਤੋਂ ਤਾਂ ਦੇ ਦਿਓ ਸਰ, ਬਹੁਤ ਜ਼ਿਮੀਂਦਾਰ ਅਸੀਂ ਤਾਂ ਪਹਿਲਾਂ ਹੀ ਦੱਬੇ ਪਏ ਆ ਕਰਜ਼ੇ ਦੇ।
ਕੰਪਨੀ ਨਹੀਂ ਦਿੱਤੀ। ਇੱਕ ਮਿੰਟ, ਇੱਕ ਮਿੰਟ। ਦੇ ਮੇਰੀ ਕਿਤਾਬ।
ਚਲੋ, ਮੈਂ ਕੀ ਦੇਖਣੀਆਂ ਜੀ ਕਿਤਾਬਾਂ ਤੁਹਾਡੀਆਂ?
ਨਹੀਂ, ਨਹੀਂ।
ਮੇਰੇ ਸਰ ਕੰਬਾਈਨ ਚੱਲਦੀ ਹੈ, ਇੱਕ ਉਹ ਚੱਲਦਾ ਹੈ, ਆਲੂ ਦੀ ਬਿਜਾਈ ਹੈ, ਮੈਂ ਕਿਆ ਦੇਖਣਾ ਸਰ?
ਗੁਰਿਆਣੀ।
ਹਾਂ।
ਕੀ ਕਹਿੰਦੇ? ਅੱਛਾ, ਜਿਹਦੀ ਤੁਸੀਂ ਦੂਜਾ ਨਾਮ ਲੈਂਦੇ ਹੋ, ਉਹ ਚਲਾ।
ਮੈਂ ਸਰ, ਇਹ ਮੈਂ ਕੀ ਕੌਣ ਹੁੰਦਾ ਦੇਖਣੇ ਵਾਲਾ ਤੁਹਾਡਾ ਜੀ ਇਹ?
ਅਸੀਂ
ਇਹ ਕੰਪਨੀਆਂ ਨੂੰ ਮਾੜਾ ਜਿਹਾ ਰਿਕੁਐਸਟ ਕਰਕੇ ਦੇਖ ਲਓ ਸਰ, ਕਿ ਵੀ ਨਾ ਭੇਜੋ ਜੀ।
ਲੇਬਰ ਨੂੰ ਬੁਲਾ ਕੇ ਪਹਿਲਾਂ ਤਾਂ ਇਹਨਾਂ ਦੇ 10 ਥੈਲੇ ਯੂਰੀਏ ਦੇ।
ਕੰਪਨੀ ਨੂੰ ਸਰ ਰਿਕੁਐਸਟ ਕਰਕੇ ਦੇਖ ਲਓ ਜੀ।
ਕਾਹਦੀ?
ਵੀ ਨਾ ਭੇਜੋ ਟੈਗਿੰਗ ਨਾਲ ਜੀ।
ਜਦ ਉਹ ਨਾ, ਨਾ, ਜਦ ਉਹ ਮੰਤਰੀ ਦੀ ਗੱਲ ਸੁਣਦੇ, ਸਾਡੀ ਕੀ ਸੁਣਨੀ?
ਕੰਮ ਨਾ ਕਰੋ।
ਮੰਤਰੀ
ਨਾ, ਉਹ ਸਾਨੂੰ ਕਹਿੰਦਾ ਨਾ ਛੱਡ ਦਿਓ।
ਮੰਤਰੀ ਨੂੰ ਪਤਾ ਉਹ ਕੀ ਕਹਿੰਦੇ ਨੇ ਮੋੜ ਕੇ? ਮੰਤਰੀ ਨੂੰ ਪਤਾ ਕੀ ਕਹਿੰਦੇ ਨੇ ਮੋੜ ਕੇ? ਉਹ ਕਹਿੰਦੇ, ਤੁਹਾਡੀ ਏਡੀ ਕੁ ਸਟੇਟ ਹੈ ਪੰਜਾਬ, ਏਡੀ ਕੁ। ਕਹਿੰਦਾ, ਜੇ ਤੁਸੀਂ ਸਾਨੂੰ ਤੰਗ ਕਰੋਗੇ, ਅਸੀਂ ਪੰਜਾਬ 'ਚ ਮਾਲ ਹੀ ਲੈਣਾ ਬੰਦ ਕਰ ਦੇਵਾਂਗੇ, ਦੂਜੀਆਂ ਸਟੇਟਾਂ 'ਚ ਵੇਚ ਲਾਂਗੇ।
ਕੌਣ ਕਹਿੰਦੇ, ਹੋਲਸੇਲ?
ਕੰਪਨੀਆਂ ਵਾਲੇ।
ਅੱਛਾ ਜੀ।
ਫਿਰ ਮੰਤਰੀ ਨੂੰ ਚੁੱਪ ਹੋਣਾ ਪੈ ਜਾਂਦਾ।
ਕਿਹੜੇ ਆ, ਸਵਰਾਜ ਚੌਹਾਨ?
ਕੋਈ ਮੰਤਰੀ ਹੋਵੇ, ਸਭ ਨੂੰ ਚੁੱਪ ਹੋਣਾ ਪੈਂਦਾ।
ਚੌਹਾਨ ਸਾਹਿਬ ਤਾਂ ਇੱਥੇ ਕਹਿ ਕੇ ਗਏ ਨੇ, ਉੱਦਣ ਅਸੀਂ ਗਏ ਸੀਗੇ ਜੀ, ਕਹਿੰਦੇ ਟੈਗਿੰਗ ਹੁਣ ਰੁਕ ਜੂਗੀ, ਚਲੋ ਸਾਲ 6 ਮਹੀਨੇ ਲੱਗਣਗੇ ਵੀ।
ਜੀ, ਮੈਨੂੰ ਇੱਕ ਗੱਲ ਦੱਸੋ।
ਹਾਂਜੀ।
ਜਿਹੜੀ ਗੱਲ ਮੰਤਰੀ ਜੀ ਨੂੰ ਅਗਲੇ ਨੇ ਕੰਨ 'ਚ ਕਹਿਤੀ ਬੰਦ ਕਮਰੇ 'ਚ, ਉਹ ਤੁਹਾਨੂੰ ਟੇਬਲ ਤੇ ਬੈਠ ਕੇ ਥੋੜ੍ਹਾ ਕਹਿ ਦੇਣਗੇ।
ਹਾਂਜੀ। ਨਹੀਂ ਜੀ, ਇਹ ਤਾਂ ਗੱਲ ਸਹੀ ਹੈ ਜੀ।
ਵੀ ਭਾਈ ਮੈਨੂੰ ਕੰਪਨੀ ਨੇ ਜਵਾਬ ਦਿੱਤਾ।
ਹਾਂਜੀ।
ਉਹਨੇ ਤੁਹਾਤੋਂ ਗਾਲਾਂ ਖਾਣੀਆਂ ਨੇ ਇਹ ਸੁਣ ਕੇ? ਜਦ ਅਸੀਂ ਮੀਟਿੰਗ 'ਚ ਜਾਂਦੇ ਹਾਂ, ਉੱਥੇ ਕੰਪਨੀ ਵੀ ਹੁੰਦੀ ਹੈ, ਅਸੀਂ ਵੀ ਹੁੰਦੇ ਹਾਂ, ਅਫਸਰ ਵੀ ਹੁੰਦੇ ਆ। ਉੱਥੇ ਕੰਪਨੀ ਇਹ ਗੱਲ ਕਹਿੰਦੀ ਹੈ ਵੀ ਜੇ ਸਾਨੂੰ ਜ਼ਿਆਦਾ ਤੰਗ ਕੀਤਾ, ਅਸੀਂ ਪੰਜਾਬ 'ਚ ਮਾਲ ਲਿਆਉਣਾ ਬੰਦ ਕਰ ਦਾਂਗੇ। ਫਿਰ ਉੱਥੇ ਕੀ ਬਣੂਗਾ?
ਮੈਂ ਯੂਰੀਏ ਦੀ ਆ, ਡੀਏਪੀ ਦੀ ਹਾਲੇ ਸਾਲ 6 ਮਹੀਨੇ ਤਾਂ ਹੀ ਰੁਕਦੀ ਟੈਗਿੰਗ।
3 ਸਾਲ ਮਿਨੀਮਮ।
ਅੱਛਾ ਜੀ, ਫੇਰ ਸੁਧਾਰ ਹੋਊਗਾ ਜੀ।
3 ਸਾਲ ਬਾਅਦ। ਛੇ ਪਲਾਂਟ ਤਾਂ ਮੋਦੀ ਨੇ ਨਵੇਂ ਚਾਲੂ ਕਰਵਾਤੇ, ਜਿਹੜੇ ਬੰਦ ਪਏ ਸੀਗੇ। ਛੇ ਤਾਂ ਚੱਲ ਪਏ।
ਡੀਏਪੀ ਦੇ?
ਡੀਏਪੀ ਯੂਰੀਏ ਦੇ।
ਅੱਛਾ ਜੀ।
ਆਣੇ ਵਾਲੇ ਸਮੇਂ ਦੇ ਵਿੱਚ ਦੋ ਹੋਰ ਵੱਡੇ ਵੱਡੇ ਪਲਾਂਟ ਚੱਲਣਗੇ, ਉਹਦੇ ਨਾਲ ਜਾ ਕੇ ਥੋੜ੍ਹੀ ਜਿਹੀ ਠੱਲ ਪਊ।
ਪਲਾਂਟ ਕੀ ਕਰਨਗੇ, ਆਉਂਦੀ ਤਾਂ ਬਾਹਰੋਂ ਆ ਸਰ।
ਨਾ ਜੀ, ਬਾਹਰੋਂ ਰਾ ਮਟੀਰੀਅਲ ਵੀ ਤਾਂ ਆ ਸਕਦਾ।
ਅੱਛਾ ਜੀ।
ਇਹ ਤਾਂ ਉਰੇ ਬਣਾ ਕੇ ਘਾਟਾ ਪੈਂਦਾ, ਤਾਂ ਨਹੀਂ ਬਣਾਉਂਦੀਆਂ ਕੰਪਨੀਆਂ।
ਉਰੇ ਘਾਟਾ ਵੀ ਪੈਂਦਾ, ਬਾਹਰੋਂ ਵੀ ਘਾਟਾ ਪੈਂਦਾ, ਲੇਕਿਨ ਮੋਦੀ ਇਹ ਗੱਲ ਕਹਿ ਰਿਹਾ ਵੀ ਭਾਰਤ 'ਚ ਹੀ ਬਣਾਉਣਾ ਹੈ ਸਭ ਕੁਝ ਵੱਧ ਤੋਂ ਵੱਧ।
ਜੇ ਬਾਹਰੋਂ ਮੰਗਾ ਕੇ
ਜਿਹੜੇ ਕਾਂਗਰਸ ਸਰਕਾਰ ਦੇ 70 ਸਾਲ ਤੋਂ ਛੇ ਪਲਾਂਟ ਬੰਦ ਪਏ ਸੀ, ਮੋਦੀ ਨੇ ਉਹ ਸਾਰੇ ਚਾਲੂ ਕਰਵਾਤੇ, ਜਿੰਨੀ ਵੀ ਰਿਪੇਅਰ ਹੋਣ ਵਾਲੀ ਸੀ, ਸਭ ਚੱਲ ਪਏ। ਇਸ ਵੇਲੇ ਫੁੱਲ ਸਵਿੰਗ ਤੇ ਚੱਲ।
ਕਹਿਤਾ ਵੀਰ ਜੀ ਲੇਬਰ ਨੂੰ?
ਹਾਂਜੀ, ਹਾਂ।
ਉਹ ਆਉਂਦੇ ਨੇ ਜੀ, ਆਉਂਦੇ ਨੇ।
ਬੁਲਾਓ, ਬੁਲਾਓ, ਇਹਨਾਂ ਦੀ ਨਾ ਮਾੜੀ ਜਿਹੀ ਇੱਕ ਪਰਚੀ ਬਣਾਓ।